ਸ੍ਰੀ Guru Hargobind Sahib Ji ਜਦੋਂ ਸ਼ਿਕਾਰ ਤੇ ਗਏ ਤਾਂ ਉਹਨਾਂ ਪਾਸ ਇੱਕ ਬਾਜ ਆ ਗਿਆ, ਜੋ ਸ਼ਾਹਜਹਾਨ ਦਾ ਸੀ, ਜਿਸ ਕਰਕੇ ਸ਼ਾਹਜਹਾਨ ਨੇ ਗੁਰੂ ਜੀ ਨਾਲ ਯੁੱਧ ਰਚਾ ਲਿਆ ਸੀ। ਬਾਦਸ਼ਾਹ ਨੇ ਕ੍ਰੋਧ ਵਿੱਚ ਆ ਕੇ ਆਪਣੇ ਅਹਿਲਕਾਰ ਮੁਫਲਿਸ ਖਾਂ ਨੂੰ ਸੱਤ ਹਜ਼ਾਰ ਫੌਜ ਦੇ ਕੇ ਗੁਰੂ ਪਾਤਸ਼ਾਹ ਜੀ ਨੂੰ ਅਤੇ ਬਾਜ ਸਹਿਤ ਫੜ ਕੇ ਲਿਆਉਣ ਵਾਸਤੇ ਹੁਕਮ ਦਿੱਤਾ ਸੀ। ਉਸ ਵਕਤ ਬੀਬੀ ਬੀਰੋ ਜੀ ਦਾ ਵਿਆਹ ਆਰੰਭਿਆ ਹੋਇਆ ਸੀ। ਬੀਬੀ ਬੀਰੋ ਜੀ Guru Hargobind Sahib Ji ਦੇ ਸੁਪੁੱਤਰੀ ਸਨ। ਆਓ ਸਭ ਸੰਗਤ ਨਾਲ ਬਿਰਤਾਂਤ ਸਾਂਝਾ ਕਰਦੇ ਹਾਂ ਕਿ ਉਸ ਵਕਤ ਹੋਇਆ ਕੀ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਗੁਰੂ ਪਾਤਸ਼ਾਹ ਜੀ ਨੇ ਸਿੱਖਾਂ ਦੇ ਇੱਕ ਜਥੇ ਨਾਲ ਬੱਚਿਆਂ ਸਹਿਤ ਮਾਤਾ ਜੀ ਅਤੇ ਬੀਬੀ ਬੀਰੋ ਜੀ ਨੂੰ ਰਾਤੋਂ ਰਾਤ ਝਬਾਲ ਪਿੰਡ ਪਹੁੰਚਾ ਦਿੱਤਾ ਅਤੇ ਕੁਝ ਆਦਮੀਆਂ ਨੂੰ ਜੰਜ ਦੇ ਅੱਗੇ ਭੇਜ ਕੇ ਆਖਿਆ ਕਿ ਤੁਸੀਂ ਜੰਜ ਲੈ ਕੇ ਝਬਾਲ ਪਹੁੰਚ ਜਾਓ, ਕੱਲ੍ਹ ਸਵੇਰੇ ਉੱਥੇ ਹੀ ਬੀਬੀ ਦਾ ਵਿਆਹ ਹੋਵੇਗਾ। ਮਾਈ ਕੌਲਾਂ ਨੂੰ ਗੁਰੂ ਜੀ ਨੇ ਦੋ ਚਾਰ ਸਿੱਖਾਂ ਨਾਲ ਕਰਤਾਰਪੁਰ ਭੇਜ ਦਿੱਤਾ। ਇਸ ਤਰ੍ਹਾਂ ਸਭ ਪਰਿਵਾਰ ਨੂੰ ਲੜਾਈ ਦੇ ਘੇਰੇ ਵਿੱਚੋਂ ਬਾਹਰ ਕੱਢ ਕੇ ਗੁਰੂ ਜੀ ਆਪ ਤਿਆਰ ਬਰ ਤਿਆਰ ਹੋ ਕੇ ਬੈਰੀ ਦਲ ਦੇ ਸਾਹਮਣੇ ਹੋ ਕੇ ਯੁੱਧ ਕਰਨ ਲੱਗ ਪਏ। ਇੱਕ ਪਾਸੇ ਭਾਈ ਬਿਧੀ ਚੰਦ ਤੇ ਜੇਠਾ, ਦੂਜੇ ਪਾਸੇ ਪੈਂਦੇ ਖਾਂ ਤੇ ਭਾਈ ਪੁਰਾਣਾ ਤਲਵਾਰਾਂ ਧੂ ਕੇ ਬੈਰੀਆਂ ਦੇ ਆਹੂ ਲਾਹੁਣ ਲੱਗੇ। ਤੀਸਰੇ ਪਾਸੇ ਬੰਦੂਕਾਂ ਵਾਲੇ ਸੂਰਮੇ ਬੰਦੂਕਾਂ ਨਾਲ ਵੈਰੀਆਂ ਨੂੰ ਦਾਣਿਆਂ ਵਾਂਗੂ ਭੁੰਨਣ ਲੱਗੇ ਅਤੇ ਚੌਥੇ ਪਾਸੇ ਗੁਰੂ ਜੀ ਆਪ ਆਪਣੇ ਜਥੇ ਦੇ ਯੋਧਿਆਂ ਨਾਲ ਵੈਰੀਆਂ ਦੇ ਆਹੂ ਲਾਹੁਣ ਲੱਗ ਪਏ। ਇਹ ਸਭ ਕੁਝ ਪਹਿਲੀ ਰਾਤ ਦੇ ਸਮੇਂ ਹੀ ਹੋ ਰਿਹਾ ਸੀ। ਵੈਰੀ ਬੜੇ ਹੈਰਾਨ ਸਨ ਕਿ ਗੁਰੂ ਜੀ ਦੀ ਇਤਨੀ ਫੌਜ ਕਿੱਥੋਂ ਆ ਪਈ ਹੈ। ਗੁਰੂ ਜੀ ਯੁੱਧ ਕਰਦੇ ਅਤੇ ਵੈਰੀ ਨੂੰ ਰੋਕਦੇ ਹੋਏ ਸ਼ਹਿਰੋਂ ਬਾਹਰ ਤਰਨ ਤਾਰਨ ਦੇ ਪਾਸੇ ਨੂੰ ਜਾ ਰਹੇ ਸਨ। ਮੁਫਲਿਸ ਖਾਂ ਦੀ ਫੌਜ ਦੇ ਹੁਣ ਤੱਕ ਬਹੁਤ ਆਦਮੀ ਮਰ ਚੁੱਕੇ ਸਨ ਅਤੇ ਕੁਝ ਜਾਨਾਂ ਬਚਾਉਂਦੇ ਹੋਏ ਇੱਧਰ ਉੱਧਰ ਨਿਕਲ ਚੁੱਕੇ ਸਨ। ਅੰਤ ਨੂੰ ਮੁਫਲਿਸ ਖਾਂ ਅਤੇ ਉਸ ਦੇ ਹਜ਼ਾਰ ਕੁ ਫੌਜੀ ਗੁਰੂ ਜੀ ਦਾ ਪਿੱਛਾ ਕਰਦੇ ਹੋਏ ਚੱਬੇ ਪਿੰਡ ਦੀ ਜੂਹ ਵਿੱਚ ਪਹੁੰਚ ਗਏ। ਉੱਥੇ ਦੋਹਾਂ ਪਾਸਿਆਂ ਤੋਂ ਡਟ ਕੇ ਤਲਵਾਰਾਂ ਅਤੇ ਬਰਛਿਆਂ ਨਾਲ ਯੁੱਧ ਹੋਇਆ, ਜਿਸ ਵਿੱਚ ਮੁਫਲਿਸ ਖਾਂ ਦੇ ਬਹੁਤ ਫੌਜੀ ਮਾਰੇ ਗਏ ਤੇ ਮੁਫਲਿਸ ਖਾਂ ਆਪ ਵੀ ਗੁਰੂ ਜੀ ਹੱਥੋਂ ਤਲਵਾਰ ਦੇ ਵਾਰ ਨਾਲ ਦੋ ਟੁਕੜੇ ਹੋ ਕੇ ਧਰਤੀ ਉੱਤੇ ਡਿੱਗ ਪਿਆ। ਆਪਣੇ ਸਰਦਾਰ ਦੀ ਮੌਤ ਵੇਖ ਕੇ ਤੁਰਕ ਸੈਨਾ ਦੇ ਹੌਸਲੇ ਟੁੱਟ ਗਏ ਤੇ ਉਹ ਮੈਦਾਨ ਛੱਡ ਕੇ ਭੱਜ ਗਏ। ਮੈਦਾਨ ਖਾਲੀ ਵੇਖ ਕੇ ਗੁਰੂ ਜੀ ਨੇ ਸਭ ਤੋਂ ਪਹਿਲਾਂ ਆਪਣੇ ਫੱਟੜਾਂ ਦੀ ਸੰਭਾਲ ਕਰਾਈ ਅਤੇ ਫਿਰ ਸ਼ਹੀਦ ਸਿੱਖਾਂ ਦੀਆਂ ਲੋਥਾਂ ਇਕੱਠੀਆਂ ਕਰਕੇ ਉਹਨਾਂ ਦਾ ਸੰਸਕਾਰ ਕਰਾਇਆ। ਮੁਸਲਮਾਨ ਮੁਰਦਿਆਂ ਨੂੰ ਇੱਕ ਵੱਡਾ ਡੂੰਘਾ ਟੋਆ ਪਟਵਾ ਕੇ ਉਸ ਵਿੱਚ ਦਬਵਾ ਦਿੱਤਾ। ਉਪਰੰਤ ਲੋਹਗੜ੍ਹ ਅਤੇ ਸ਼ਹਿਰ ਵਿੱਚ ਹੋਏ ਸਿੱਖ ਸ਼ਹੀਦਾਂ ਨੂੰ ਇਕੱਠਿਆਂ ਕਰਕੇ ਬੀਬੀ ਦੇ ਵਿਆਹ ਵਾਸਤੇ ਇਕੱਠੇ ਕੀਤੇ ਹੋਏ ਲੱਕੜ ਬਾਲਣ ਨਾਲ ਅੰਗੀਠਾ ਤਿਆਰ ਕਰਕੇ ਸੰਸਕਾਰ ਕੀਤਾ ਗਿਆ। ਇਸ ਸਥਾਨ ਉੱਤੇ ਜਿੱਥੇ ਚੱਬੇ ਪਿੰਡ ਦੀ ਜੂਹ ਵਿੱਚ ਇਹ ਸੰਗਰਾਮ ਯੁੱਧ ਹੋਇਆ ਸੀ, ਉੱਥੇ ਗੁਰਦੁਆਰਾ ਸੰਗਰਾਣਾ ਸਾਹਿਬ ਸੁਭਾਇਮਾਨ ਹੈ। ਇੱਥੇ ਸ਼ਹੀਦ ਹੋਏ ਸਿੱਖਾਂ ਦੀ ਯਾਦ ਵਿੱਚ ਹਰ ਸਾਲ ਵਿਸਾਖ ਦੀ ਪੂਰਨਮਾਸ਼ੀ ਨੂੰ ਮੇਲਾ ਲੱਗਦਾ ਹੈ।